ਪਿੰਡਾਂ ਦੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦਾਸ ਚੇਅਰਮੈਨ ਸਪੋਰਟਸਲ ਪੰਜਾਬ ਯੂਥ ਕਾਂਗਰਸ ਵੱਲੋਂ ਜੀ ਅੱਜ ਅਸੀਂ ਬਟਾਲੇ ਦੀ ਕਾਂਗਰਸ ਪਾਰਟੀ ਨੂੰ ਇੱਕ ਮਜ਼ਬੂਤ ਕਰਨ ਵਾਸਤੇ ਦੋਵੇਂ ਭਰਾਵਾਂ ਨੂੰ ਆਪਾਂ ਜ਼ਿਲ੍ਹਾ ਕਾਂਗਰਸ ਸਿੱਖਨ ਨੂੰ ਜਨਰਲ ਸੈਕਟਰੀ ਲਗਾਇਆ ਗਿਆ ਤੇ ਇੱਕ ਨੂੰ ਸੈਕਟਰੀ ਨਿਯੁਕਤ ਕੀਤਾ ਗਿਆ ਜੀ ਤਾਂ ਕਿ ਇਥੋਂ ਆਪਾਂ ਪਾਰਟੀ ਨੂੰ ਇੱਕ ਮਜ਼ਬੂਤੀ ਦੇ ਨਾਲ ਅੱਗੇ ਵਧਾ ਸਕੀਏ ਤੇ ਆਸ ਕਰਾਂਗੇ ਇਹਨਾਂ ਦੋਵਾਂ ਵੀਰਾਂ ਤੋਂ ਵੀ ਜਿੱਦਾਂ ਅਸੀਂ ਵੀ ਪਾਰਟੀ ਸੇਵਾ ਛੁਰ ਤੋਂ ਨਿਖਾਕ ਤੌਰ ਤੋਂ ਕਰਦੇ ਆ ਰਹੇ ਹਾਂ ਇਹ ਵੀ ਦਿਲੋਂ ਤਨੋਂ ਮਨੋਂ ਹਰ ਚੀਜ਼ ਦੇ ਨਾਲ ਪਾਰਟੀ ਦੀ ਮਜ਼ਬ ਬਹੁਤ ਬਹੁਤ ਧੰਨਵਾਦ ਆ ਜੀ ਜਿਨ੍ਹਾਂ ਨੇ ਸਾਨੂੰ ਇੰਨੇ ਕਾਬਲ ਬਣਾਇਆ ਕਿ ਆਹੀ ਪਾਰਟੀ ਨੂੰ ਅੱਗੇ ਮਜ਼ਬੂਤੀ ਦੇ ਸਕੀਏ ਤੇ ਅੱਜ ਉਹਨਾਂ ਦੀ ਪਾਰਟੀ ਦੀ ਵਿਚਾਰ ਦੇ ਦੇ ਇਸ ਤੇ ਉੱਪਰ ਚੱਲ ਕੇ ਹੋਏ ਇਹਨਾਂ ਨੂੰ ਆਪਾਂ ਨੇ ਨਿਯੁਕਤ ਕੀਤਾ ਨਾਲ ਜੀ ਮੇਰਾ ਨਾਮ ਗਰੰਚ ਪ੍ਰਤਾਪ ਸਿੰਘ ਹੈ ਰੀ ਆ ਮੈਂ ਸੈਕਟਰੀ ਸਪੋਰਟ 셀 ਪੰਜਾਬ ਯੂਥ ਕਾਂਗਰਸ ਤੋਂ ਜੀ ਤੇ ਅੱਜ ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਸ਼ੁਕਰ ਅਤੇ ਬਹੁਤ ਬਹੁਤ ਥੈਂਕਸ ਕਰਦਾ ਵਾਂ ਜਿਨ੍ਹਾਂ ਨੇ ਸਾਡੇ ਦੋਵੇਂ ਜੀਆ ਨੂੰ ਪੰਜਾਬ ਯੂਥ ਕਾਂਗਰਸ ਸਪੋਰਟ 셀 ਇੱਕ ਨੂੰ ਜਨਰਲ ਸੈਕਟਰੀ ਤੇ ਇੱਕ ਨੂੰ ਡਿਸਟ੍ਰਿਕਟ ਦਾ ਸੈਕਟਰੀ ਨਿਵਾਜਿਆ ਹੈ ਤੇ ਇਹੀ ਆਸ਼ਾ ਕਰਦਾ ਜਿਵੇਂ ਅੱਜ ਕੱਲ ਆਪਾਂ ਸ਼ਹਿਰ ਦੇ ਵਿੱਚ ਅਤੇ ਆਪਣੇ ਹਲਕੇ ਦੇ ਵਿੱਚ ਸੇਵਾ ਕਰ ਰਹੇ ਆ ਤੇ ਇਹਨਾਂ ਤੋਂ ਵੀ ਇਹੀ ਉਮੀਦ ਕਰਦੇ ਆ ਇਹ ਵੀ ਸ਼ਹਿਰ ਦੀ ਅਤੇ ਆਪਣੀ ਹਲਕੇ ਦੀ ਰੱਦ ਕੇ ਅਤੇ ਪੂਰੇ ਜਮ ਕੇ ਸੇਵਾ ਕਰਨ ਆਪਾਂ ਅਮਨਦੀਪ ਜੰਤੀਪੁਰ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਦੀਆਂ ਜਿਨ੍ਹਾਂ ਨੇ ਇਹਨਾਂ ਦੋਵਾਂ ਜੀਆਂ ਨੂੰ ਲੈਟਰ ਹੈਂਡਓਵਰ ਕੀਤੀਆਂ ਨੇ ਮੇਰਾ ਨਾਮ ਜੀ ਸੰਦੀਪ ਕੁਮਾਰ ਸਾਸ਼ਣ ਜੀ ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਉਦਾ ਦੇ ਕੇ ਪੰਜਾਬ ਸੈਕਟਰੀ ਯੂਥ ਕਾਂਗਰਸ ਸਪੋਰਟ ਸੈੱਲ ਦਾ ਲਗਾਇਆ ਜੀ ਸਾਡੇ ਬਹੁਤ ਹੀ ਮਾਨਯੋਗ ਸਾਡੇ ਸ੍ਰੀ ਸੰਨੀ ਬੱਬਰ ਸਾਹਿਬ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਸੇਵਾ ਕਰਨ ਦਾ ਤੇ ਸਾਡੇ ਅਮਨਦੀਪ ਜੈੰਤੀਪੁਰ ਸਾਹਿਬ ਜਿਨ੍ਹਾਂ ਦੀ ਰਹਿਨਮਾਈ ਹੇਠ ਅਸੀਂ ਕੰਮ ਕਰ ਰਹੇ ਹਾਂ ਤੇ ਉਹਨਾਂ ਦਾ ਨਾਮ ਅਸੀਂ ਪਿੰਡ-ਪਿੰਡ ਘਰ-ਘਰ ਵਿੱਚ ਲੈ ਕੇ ਜਾਣਾ ਜਿਨ੍ਹਾਂ ਦੀ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਕੰਮ ਕਰ ਰਹੇ ਹਾਂ ਸਾਡੇ ਪ੍ਰਧਾਨ ਜੀ ਸਵਰਨ ਮੋੜ ਜੀ ਜਿਨ੍ਹਾਂ ਦਾ ਆਸ਼ੀਰਵਾਦ ਸਾਡੇ ਨਾਲ ਨੇ ਤੇ ਬਸ ਇਹਨਾਂ ਦੇ ਨਾਲ ਹੀ ਅਸੀਂ ਚੱਲ ਰਹੇ ਹਾਂ ਜੀ ਮਿਹਨਤ ਕਰ ਰਹੇ ਹਾਂ ਤੇ ਸਾਡਾ ਇੱਕੋ ਲਕਸ਼ਯਾ ਜੀ ਵੀ ਆਪਾਂ ਘਰ-ਘਰ ਅਮਨਦੀਪ ਜੈੰਤੀਪੁਰ ਸਾਹਿਬ ਦਾ ਨਾਮ ਪਹਚਾਉਣਾ ਹੈ ਜਿੰਨਾ ਕਰਕੇ ਸੀ ਇਹਦੀ ਮਿਹਨਤ ਕੀਤੀ ਹੈ ਵੀ ਆਪਾਂ ਚਾਹੁੰਦੇ ਵੀ ਆਉਣ ਵਾਲਾ ਸਮਾਂ ਜਿਹੜਾ ਆ ਉਹ ਸਾਡੇ ਜੰਤੀਪੁਰ ਸਾਹਿਬ ਦਾ ਹੋਵੇ ਵੀ ਬਾਕੀ ਮਾਲਕ ਦੀ ਇੱਛਾ ਹੈ ਜੀ ਬਾਕੀ ਮਿਹਨਤ ਬਹੁਤ ਭਾਜੀ ਵੀ ਕਰ ਰਹੇ ਆ ਭਾਜੀ ਸਾਰੇ ਸਾਰੀ ਸਾਡੀ ਟੀਮ ਬਹੁਤ ਮਿਹਨਤ ਕਰ ਰਹੀ ਹੈ ਤੇ ਬਾਕੀ ਮਾਲਕ ਬਹੁਤ ਅੱਗੇ ਲੈ ਕੇ ਜਾਏਗਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਰਵੀਰ ਸਿੰਘ ਏ ਅਰਜਾ ਜੰਤੀਪੁਰੀਏ ਭਾਜੀ ਵੱਲੋਂ ਭਾਈ ਅਮਨਦੀਪ ਸਿੰਘ ਜੰਤੀਪੁਰੀਆ ਵੱਲੋਂ ਹਾਈ ਕਮਾਂਡ ਵੱਲੋਂ ਸਾਨੂੰ ਉਦਾਂ ਮਿਲਿਆ ਆ ਜੀ ਆਪਾਂ ਇਹ ਸੋਦੇ ਦੀ ਤਨਮਨੋਂ ਤੁਹਾਨੂੰ ਨਾਲ ਸੇਵਾ ਕਰਾਂਗੇ ਅਤੇ ਬਹੁਤ ਹੀ ਧੰਨਵਾਦ ਭਾਈ ਸਾਹਿਬ ਜੀ ਦਾ ਅਤੇ ਆਪਣੀ ਹਾਈ ਕਮਾਂਡ ਪਾਰਟੀ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ